कोई नहीं कर रहा है कोई नहीं कोई नहीं कर रहा है तारे पारियां होती हैं बड़ी जाओ जाओ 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 बड़ी ਅੱਜ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸ਼ਹੀਦੀ ਦਿਵਸ ਨੂੰ ਮਨਾਉਂਦਿਆਂ ਹੋਇਆ ਕੁੱਲੀਆਂ ਭਰ ਦੇ ਜਿਹੜੇ ਸਿੱਖ ਲੈ ਉਹਨਾਂ ਵੱਲੋਂ ਠੰਡੇ ਮਿੱਠੇ ਜਲਦੀਆਂ ਸ਼ਮੀਲਾ ਲਾਈਆਂ ਗਈਆਂ ਨੇ ਔਰ ਉਸੇ ਚੀਜ਼ ਦੀ ਦਿਵਸ ਨੂੰ ਮਨਾਉਂਦਿਆਂ ਹੋਇਆ ਸਾਡੇ ਫੂਲਸ ਚੌਕ ਦੀ ਭੰਗਾਈ ਕਲਾ ਵੱਲੋਂ ਸਾਡੇ ਜਿਹੜੇ ਇੰਚਾਰਜ ਸਾਹਿਬ ਨੇ ਸਰਦਾਰ ਹਰਵੰਸ ਸਿੰਘ ਉਹਨਾਂ ਦੇ ਹੁਕਮ ਦੇ ਨਾਲ ਇਹ ਇੱਥੇ ਸ਼ੁਰੂਈ ਲਾਈ ਗਈ ਆ ਔਰ ਇਹਦੇ ਚ ਲਾਗੇ ਜਾ ਕੇ ਦੇ ਜਿਹੜੇ ਲਾਗਦੇ ਪਿੰਡਾਂ ਦੇ ਬਹੁਤ ਪਰ ਸਾਹਿਬਾਨ ਨੇ ਉਹਨਾਂ ਨੇ ਵੀ ਹਾਜ਼ਰੀ ਭਰੀ ਆ ਔਰ ਇਹ ਸ਼ਰਾਗਾ ਜੋ ਕੰਮ ਆ ਇਸ ਤੋਂ ਇਲਾਵਾ ਸਾਡੇ ਐਸ ਐਚਓ ਸਾਹਿਬ ਆਏ ਸੀ ਇੱਥੇ ਇਸ ਮੌਕੇ ਆ ਕੇ ਤੇ ਉਹਨਾਂ ਨੇ ਨਸ਼ੇ ਨੂੰ ਖਤਮ ਕਰਨ ਦੇ ਵਾਸਤੇ ਵੀ ਸੰਦੇਸ਼ ਦਿੱਤਾ ਵਾ ਸਾਰੇ ਲਾਗੇ ਲਾਗੇ ਪਿੰਡਾਂ ਦੇ ਮੌਤ ਬਣਾਉਣੇ ਤੇ ਅਸੀਂ ਹੰਬਲਾ ਮਾਰੀਏ ਤੇ ਇਹ ਨਸ਼ੇ ਦੇ ਜਿਹੜਾ ਨਸ਼ੇ ਦਾ ਖੋੜ ਆ ਇਹਨੂੰ ਖਤਮ ਕਰੀਏ ਆਪਣੇ ਇਹਦੇ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਵਾ ਸਾਰੇ ਭਾਰਤ ਦੇ ਵਿੱਚ ਵੱਸਦੇ ਸਾਡੇ ਸਿੱਖ ਭਾਈਚਾਰੇ ਵੱਲੋਂ ਇਹ ਜਠੰਡੇ ਮਿੱਠੇ ਜਲਦੀਆਂ ਸ਼ਹੀਦਾਂ ਜਿਹੜੀਆਂ ਉਹ ਲਾਈਆਂ ਗਈਆਂ ਵਾ ਜਿਹੜੀਆਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆ ਤੇ ਸੇਬਿਤ ਬਹੁਤ ਖਿਸਮਤ ਆ ਕਿ ਸਾਡੀ ਚੌਕੀ ਭੰਗਾਲੀ ਦੇ ਸਟਾਫ ਵੱਲੋਂ ਤੁਹਾਡੇ ਸਹਿਯੋਗ ਦੇ ਨਾਲ ਠੰਡੇ ਮਿੱਠੇ ਜਲਦੀ ਸ਼ਮੀਲ ਲਾਈ ਗਈ ਆ ਇਹ ਆਮ ਲੋਕਾਂ ਦੇ ਵਿੱਚ ਆਮ ਪਬਲਿਕ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਘੜੇ ਨੂੰ ਯਾਦ ਕਰਨ ਵਾਸਤੇ ਬੜਾ ਵਧੀਆ ਉਪਰਾਲਾ ਵਾ ਤੇ ਮੈਂ ਇਸ ਉਪਰਾਲੇ ਦੀ ਤਹਿ ਦਿਲੋਂ ਸ਼ਲਾਘਾ ਕਰਦਾ ਵਾਂ ਤੇ ਇਹਦੇ ਨਾਲ ਨਾਲ ਹੀ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰਕੇ ਹਟਿਆ ਵਾਂ ਕਿ ਆਪਾਂ ਇਹ ਵੀ ਪ੍ਰਣ ਲਈਏ ਕਿ ਇਸ ਦਿਹਾੜੇ ਨੂੰ ਸਮਰਪਿਤ ਹੋ ਕੇ ਤੇ ਪਿੰਡ-ਪਿੰਡ ਨਸ਼ੇ ਦੇ ਵਿਰੁੱਧ ਲਹਿਰ ਚਲਾਈਏ ਤੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਸਖਤ ਸੰਦੇਸ਼ ਦੇ ਕੇ ਸਹੀ ਲਾਈਨ ਤੇ ਲੈ ਕੇ ਆਈਏ ਜਿਹੜੇ ਬੱਚੇ ਸਾਡੇ ਨਸ਼ੇ ਦੇ ਵਿੱਚ ਲਿਪਤ ਹੋ ਗਏ ਉਹਨਾਂ ਦਾ ਆਪਾਂ ਇਲਾਜ ਕਰਾਉਣ ਦੀ ਕੋਸ਼ਿਸ਼ ਕਰੀਏ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼ਣਗੇ ਸਮੱਤ ਬਖਸ਼ਣਗੇ ਤੇ ਪਬਲਿਕ ਨੂੰ ਵੀ ਇਸ ਸਬੰਧ ਦੇ ਵਿੱਚ ਉਤਸ਼ਾਹਤ ਹੋ ਕੇ ਸਾਡਾ ਸਹਿਯੋਗ ਦੇਣ ਦੀ ਜ਼ਰੂਰਤ ਹੈ ਮੈਂ ਪਬਲਿਕ ਨੂੰ ਅਪੀਲ ਕਰਦਾ ਹਾਂ ਕਿ ਸਾਡਾ ਵੱਧ ਛੱਡ ਕੇ ਇਸ ਕੰਮ ਦੇ ਵਿੱਚ ਸਹਿਯੋਗ ਦਿਓ ਤਾਂ ਕਿ ਆਪਾਂ ਜਿੰਨੀ ਕੁ ਯੋਗੇ ਹੈਗੇ ਆ ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਚੀਜ਼ ਦਾ ਆਪਾਂ ਬੀਨਾਂਸ਼ ਕਰ ਸਕਦੇ ਆ ਪਰ ਘੱਟੋ ਘੱਟ ਜਿੰਨੀ ਕੋਸ਼ਿਸ਼ ਕਰਾਂਗੇ ਉਹਦਾ ਕੋਈ ਨਾ ਕੋਈ ਤਾਂ ਸੰਦੇਸ਼ ਜਿਹੜਾ ਵਾ ਕੋਈ ਨਾ ਕੋਈ ਲਾਭ ਜਿਹੜਾ ਵਾ ਉਹ ਕਿਸੇ ਨੂੰ ਮਿਲੂਗਾ ਕਿਸੇ ਦਾ ਇੱਕ ਪੁੱਤ ਬਚੂਗਾ ਕਿਸੇ ਦੇ ਸਜੇ ਸਜੇ ਜੇ ਪਾਪਾ ਨਾਲ ਸੇਤੇ ਕੰਟਰੋਲ ਕਰਾਂਗੇ ਤੇ ਕਈ ਨੌਜਵਾਨ ਸਾਡੇ ਜਿਹੜੇ ਆ ਉਹ ਹੱਥ ਤੋਂ ਢੜੇ ਜਾਣ ਤੋਂ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਬਖਸ਼ੀ ਜਾਊਗੀ ਉਹ ਇਸ ਸਮਾਜ ਦੇ ਵਿੱਚ ਆਪਣਾ ਜੀਵਨ ਜਿਹੜਾ ਵਾਸਾ ਇਸ ਤਰੀਕੇ ਨਾਲ ਜੀ ਸਕਣਗੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ